ਤੁਹਾਡੇ ਮੋਬਾਈਲ ਦੇ ਵਿੱਚ ਜਿਸ ਵੀ ਕੰਪਨੀ ਦਾ ਸਿਮ ਹੈ, ਤੁਸੀਂ ਉਸ ਮੋਬਾਈਲ ਕੰਪਨੀ ਦੀ ਐਪਲੀਕੇਸ਼ਨ ਨੂੰ ਆਪਣੇ ਮੋਬਾਈਲ ਦੇ ਵਿੱਚ ਇੰਸਟਾਲ ਕਰ ਲੈਣਾ ਹੈ। ਆਪਾਂ ਆਪਣੇ ਮੋਬਾਈਲ ਦੇ ਵਿੱਚ ਸਿਮ ਨਾਲ ਸੰਬੰਧਿਤ ਐਪਲੀਕੇਸ਼ਨ ਨੂੰ ਖੋਲ੍ਹ ਲੈਣਾ ਹੈ ਅਤੇ ਐਪਲੀਕੇਸ਼ਨ ਨੂੰ ਖੋਲ੍ਹਣ ਤੋਂ ਬਾਅਦ ਇੱਥੇ ਕਾਫੀ ਸਾਰੀ ਆਪਸ਼ਨਾਂ ਤੁਹਾਨੂੰ ਨਜ਼ਰ ਆਉਣਗੀਆਂ। ਕਿਉਂਕਿ Jio ਦਾ ਸਿਮ ਹੈ, Jio ਦੀ ਐਪਲੀਕੇਸ਼ਨ ਹੈ, ਤਾਂ Jio Tune ਲਿਖਿਆ ਹੋਇਆ ਹੇਠਾਂ ਤੁਸੀਂ ਤੀਜੇ ਨੰਬਰ ਦੇ ਉੱਪਰ ਦੇਖੋਗੇ। ਤਾਂ ਮੈਂ ਕਿਉਂਕਿ Jio ਦਾ ਸਿਮ ਹੈ ਤਾਂ ਮੈਂ ਇਸ Jio Tune ਵਾਲੇ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗਾ ਅਤੇ ਉਸ ਤੋਂ ਬਾਅਦ ਇੱਥੇ ਤੁਹਾਨੂੰ ਕਾਫੀ ਸਾਰੀਆਂ ਟਿਊਨ ਨਜ਼ਰ ਆਉਣਗੀਆਂ। ਇਹ ਤਾਂ ਉੱਪਰ ਇੱਕ ਸਰਚ Jio Tune ਵਾਲੀ ਆਪਸ਼ਨ ਵੀ ਬਣੀ ਹੋਈ ਹੈ। ਆਪਾਂ ਇਸ ਦੇ ਉੱਪਰ ਸਵਿੱਚ ਆਫ ਲਿਖ ਕੇ ਸਰਚ ਕਰਾਂਗੇ। ਹੁਣ ਸਰਚ ਕਰਨ ਤੋਂ ਬਾਅਦ ਸਾਨੂੰ ਇੱਥੇ ਸਵਿੱਚ ਆਫ ਵਾਲੀਆਂ ਟਿਊਨ ਨਜ਼ਰ ਆ ਜਾਣਗੀਆਂ। ਤਾਂ ਇਹਨਾਂ ਦੇ ਵਿੱਚੋਂ ਆਪਾਂ ਕਿਸੇ ਵੀ ਟਿਊਨ ਨੂੰ ਸੈੱਟ ਕਰ ਸਕਦੇ ਹਾਂ। ਹੁਣ ਸਭ ਤੋਂ ਪਹਿਲੀ ਆਪਸ਼ਨ ਸਵਿੱਚ ਆਫ ਵਾਲੀ ਹੈ, ਪਹਿਲਾਂ ਇਸ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਇਹ ਲੋਡ ਹੋ ਜਾਵੇਗੀ। ਉਸ ਤੋਂ ਬਾਅਦ ਇਸ ਨੂੰ ਪਹਿਲਾਂ ਆਪਾਂ ਪਲੇ ਕਰਕੇ ਸੁਣ ਵੀ ਸਕਦੇ ਹਾਂ। ਪਹਿਲਾਂ ਪਲੇ ਕਰਕੇ ਸੁਣਦੇ ਹਾਂ ਤੇ ਤੁਸੀਂ ਵੀ ਸੁਣੋ ਕਿ ਕੀ ਕਹਿ ਰਿਹਾ ਹੈਗਾ।
जिस नंबर से आप संपर्क करना चाहते हैं वो अभी स्विच ऑफ है, कृपया कुछ समय पश्चात प्रयास करें।
ਸੋ ਇਸੇ ਤਰ੍ਹਾਂ ਸੁਣਨ ਤੋਂ ਬਾਅਦ ਜੇਕਰ ਤੁਹਾਨੂੰ ਇਹ ਟਿਊਨ ਚੰਗੀ ਲੱਗ ਰਹੀ ਹੈ ਤਾਂ ਫਿਰ ਤੁਸੀਂ ਸੱਜੇ ਹੱਥ ਸੈੱਟ ਦੇ ਨਿਸ਼ਾਨ ਦੇ ਉੱਪਰ ਕਲਿੱਕ ਕਰਕੇ ਇਸ ਨੂੰ ਆਪਣੀ Jio Tune ਬਣਾ ਲਓਗੇ। ਤਾਂ ਫਿਰ ਜਦੋਂ ਕੋਈ ਤੁਹਾਡੇ ਫੋਨ ਦੇ ਉੱਪਰ ਕਾਲ ਕਰੇਗਾ ਤਾਂ ਉਸ ਨੂੰ ਇਹ ਵਾਲੀ ਟਿਊਨ ਸੁਣਾਈ ਦੇਵੇਗੀ ਅਤੇ ਜੇਕਰ ਤੁਸੀਂ ਇੱਛੁਕ ਹੋ ਤਾਂ ਉਸ ਦੀ ਕਾਲ ਚੱਕ ਸਕਦੇ ਹੋ, ਜੇਕਰ ਇੱਛੁਕ ਨਹੀਂ ਹੋ ਤਾਂ ਉਸ ਦੀ ਕਾਲ ਚੱਕਣ ਦੀ ਜ਼ਰੂਰਤ ਨਹੀਂ। ਫੋਨ ਔਨ ਹੈ, ਤੁਹਾਡਾ ਫੋਨ ਔਨ ਰਹੇਗਾ, ਪਰੰਤੂ ਉਸ ਨੂੰ ਇਸ ਤਰ੍ਹਾਂ ਲੱਗੇਗਾ ਕਿ ਫੋਨ ਤੁਹਾਡਾ ਸਵਿੱਚ ਆਫ ਹੈ। ਸੋ ਇਸ ਤਰ੍ਹਾਂ ਤੁਹਾਡੇ ਮਸਲੇ ਦਾ ਹੱਲ ਹੋ ਸਕਦਾ ਹੈ।